ਬਰਨਾਲੇ ਦਾ ਮੀਡੀਆ ਬੈਠਾ ਹੈ। ਮੈਂ ਕਦੇ ਸ਼ਰਾਬ ਨਹੀਂ ਵੰਡੀ, ਕਦੇ ਪੈਸਾ ਨਹੀਂ ਵੰਡਿਆ ਤੇ ਵੱਡੇ ਵੱਡੇ ਲੋਕਾਂ ਨੂੰ ਜਿਤਾ ਕੇ ਮੈਨੂੰ ਪੰਜਾਬ ਦੀ ਵਿਧਾਨ ਸਭਾ 'ਚ ਲੋਕਾਂ ਨੇ ਪਹੁੰਚਾਇਆ। ਪਰ ਇੱਕੋ ਵਾਅਦਾ ਜੋ ਮੈਂ ਬਰਨਾਲੇ ਦੇ ਲੋਕਾਂ ਨਾਲ ਨਿਭਾਇਆ ਤੇ ਹਰ ਸਟੇਜ ਤੋਂ ਕਹਿੰਦਾ ਰਿਹਾ ਕਿ ਮੀਤ ਨਾਲ ਕਿਸੇ ਚੀਜ਼ ਦੀ ਨਾਰਾਜ਼ਗੀ ਹੋ ਸਕਦੀ ਹੈ, ਪਰ ਇੱਕ ਲਾਂਭਾ ਮੀਤ ਦਾ ਸਾਰੀ ਜ਼ਿੰਦਗੀ ਨਹੀਂ ਆਉਂਦਾ ਕਿ ਮੀਤ ਨੇ ਇੱਕ ਨਵਾਂ ਪੈਸਾ ਸਰਕਾਰੀ ਖਾਧਾ। ਤੇ ਅੱਜ ਤੁਸੀਂ ਸਾਰੇ ਇੱਥੇ ਬੈਠੇ ਹੋ ਜ਼ਿੰਦਗੀ ਭਰ ਦਾ, ਕਿਉਂਕਿ ਤੁਸੀਂ ਲੋਕਾਂ ਨੇ ਮੇਰੀਆਂ ਬਾਹਾਂ ਬਣ ਕੇ ਲੜਾਈ ਲੜਨੀ ਹੈ। ਇਹ ਜ਼ਿੰਦਗੀ ਭਰ ਦਾ ਵਾਅਦਾ ਹੈ ਕਿ ਜਿੱਦਣ ਇੱਕ ਰੁਪਈਆ ਜ਼ਿੰਦਗੀ 'ਚ ਪ੍ਰੂਵ ਹੋ ਗਿਆ ਵੀ ਮੀਤ ਨੇ ਖਾਧਾ, ਮੀਤ ਸਿਆਸਤ ਦਾ ਕੀ, ਦੁਬਾਰਾ ਸੰਗਰੂਰ ਨਹੀਂ ਵੜਦਾ। ਇਹ ਤੁਹਾਡੇ ਸਾਰਿਆਂ ਨਾਲ ਵਾਅਦਾ ਹੈ। ਤਕੜੇ ਹੋ ਕੇ ਸਾਥ ਦਿਓ, ਜਿੱਤਾਂਗੇ ਤੇ ਜਾ ਕੇ ਉੱਥੇ ਲੋਕਾਂ ਦੀ ਜਿਹੜੀ ਲੜਾਈ ਹੈ ਉਹ ਲੜਾਂਗੇ ਤੇ ਪ੍ਰਮਾਤਮਾ ਮਿਹਰ ਕਰੂ, ਹੱਕ ਮੰਗਣ ਵਾਲੇ ਨਹੀਂ, ਹੱਕ ਦੇਣ ਵਾਲੇ ਆਪਾਂ ਲੋਕ ਸਭਾ ਦੇ ਵਿੱਚ ਬਣਾਂਗੇ। ਸੋ ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ। ਮੈਂ ਮਾਫੀ ਚਾਹਣਾ, ਸਮਾਂ ਥੋੜਾ ਜ਼ਿਆਦਾ ਲੈ ਗਿਆ ਤੇ ਤੁਸੀਂ ਸਾਰੇ ਚੱਲ ਕੇ ਆਏ ਤੇ ਜਿਹੜੇ ਹਜ਼ਾਰਾਂ ਦੀ ਤਾਦਾਦ ਸਾਥੀ ਸਾਡੇ ਬਾਹਰ ਖੜੇ, ਅੰਦਰ ਨਹੀਂ ਪਹੁੰਚ ਪਹੁੰਚ ਸਕੇ, ਮੈਂ ਅਰੇਂਜਮੈਂਟ ਘੱਟ ਹੈ, ਮੈਂ ਉਹਨਾਂ ਤੋਂ ਮਾਫੀ ਚਾਹਣਾ। ਬਹੁਤ ਬਹੁਤ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।